ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਖੜ੍ਹੇ ਹਾਂ ਪਿੰਡ ਭਾਗੀਵਾਂਦਰ ਤੇ ਆਪਣਾ ਇਹ ਬਠਿੰਡਾ ਜ਼ਿਲ੍ਹਾ, ਤਹਿਸੀਲ ਸਾਬੋ ਤਲਵੰਡੀ, ਤੇ ਆਪਣਾ ਤਲਵੰਡੀ ਸਾਬੋ ਤੋਂ ਇਹ ਰਹਿ ਗਿਆ ਸਾਰਾ 5 ਕਿਲੋਮੀਟਰ। ਜੇਕਰ ਆਪਾਂ ਇੱਧਰੋਂ ਆਈਏ ਬਠਿੰਡੇ ਵਾਲੀ ਸਾਈਡ ਤੋਂ, ਬਠਿੰਡੇ ਵਾਲੀ ਸਾਈਡ ਤੋਂ ਰਹਿ ਗਿਆ 24 ਕਿਲੋਮੀਟਰ। ਤੇ ਆਜੋ ਆਪਾਂ ਤੁਹਾਨੂੰ ਆਪਾਂ ਇੱਕ ਜਿਵੇਂ ਕਿ ਮਾਲ ਪਸ਼ੂ ਆ, ਜਿਵੇਂ ਕਿ ਆਪਣੀਆਂ ਬੱਕਰੀਆਂ ਨੇ ਜਾਂ ਬੱਕਰੇ ਨੇ, ਉਹਨਾਂ ਬਾਰੇ ਤੁਹਾਨੂੰ ਅੱਜ ਆਪਾਂ ਮੰਡੀ ਦਿਖਾਉਣੇ ਆਗੇ, ਕਿਉਂਕਿ ਮੰਡੀ ਇੱਥੇ ਲੱਗ ਰਹੀ ਆ। ਤੇ ਜਿਵੇਂ ਕਿ ਆਜੋ ਤੁਹਾਨੂੰ ਦਿਖਾਉਣੇ ਆ ਮੰਡੀ ਦੇ ਵਿੱਚ ਕਿਹੜੇ ਕਿਹੜੇ ਮਾਲ ਪਸ਼ੂ ਆ ਰਹੇ ਨੇ। ਸਾਰੇ ਮਾਲ ਪਸ਼ੂਆਂ ਦਾ ਆਪਾਂ ਜਿਵੇਂ ਕੋਈ ਮੁੱਲ ਹੁੰਦਾ, ਆਪਾਂ ਉਹਨਾਂ ਬਾਰੇ ਜਾਣਕਾਰੀ ਦਿੰਦੇ ਹਾਂ ਤੇ ਖਾਸ ਕਰਕੇ ਤੁਹਾਨੂੰ ਸਾਰਾ ਜਿੰਨਾ ਕੋਈ ਪ੍ਰਬੰਧ ਆ ਉਹ ਵੀ ਦਿਖਾਇਆ ਜਾਊਗਾ। ਜਿਵੇਂ ਕਿ ਇੱਥੋਂ ਸਟਾਰਟਿੰਗ ਹੋ ਜਾਂਦਾ ਮਾਲ ਪਸ਼ੂ ਸਾਰਾ, ਕਿਉਂਕਿ ਗਰਮੀ ਕਰਕੇ ਥੋੜ੍ਹਾ ਜਿਹਾ ਬਹੁਤ ਪ੍ਰੋਬਲਮ ਆ ਰਹੀ ਆ, ਗਰਮੀ ਬਹੁਤ ਜ਼ਿਆਦਾ ਆ ਕਿ ਦੂਰੋਂ ਦੂਰੋਂ ਮਾਲ ਪਸ਼ੂ ਆਉਂਦਾ। ਜਿਵੇਂ ਕਿ ਆਪਾਂ ਆਜੋ ਆਪਾਂ ਪੁੱਛਦੇ ਹਾਂ, ਇੱਥੋਂ ਗੱਲਬਾਤ ਕਰਦੇ ਹਾਂ। ਹਾਂ, ਆਪਾਂ ਕਿਉਂਕਿ ਜਿਵੇਂ ਕਿ ਇੱਧਰ ਨੇੜੇ ਹੋ ਕੇ ਦਿਖਾ ਦੀ ਬਾਈ। ਜਿਵੇਂ ਕਿ ਇੱਧਰ ਮਾਲ ਪਸ਼ੂ ਆਇਆ ਹੋਇਆ ਸਾਰਾ, ਆਪਾਂ ਬਾਈ ਹੋਰੀ ਆਏ ਹੋਏ ਨੇ ਇੱਧਰੋਂ ਪਸ਼ੂ ਲੈ ਕੇ। ਬਾਈ, ਆਪਣਾ ਕਿਹੜਾ ਏਰੀਆ ਹੈਗਾ, ਕਿਹੜੇ ਪਿੰਡੋਂ ਆਏ ਹੋਏ ਆਪਾਂ?
ਕੋਟ ਫਤਿਹ ਜੀ।
ਕੋਟ ਫਤਿਹ ਤੋਂ ਜੀ।
ਹਾਂਜੀ।
ਤੇ ਇੱਥੇ ਕਿਹੜੇ ਦਿਨ ਲੱਗਦੀ ਹੁੰਦੀ ਹੈ ਮੰਡੀ ਬਾਈ?
ਐਤਵਾਰ ਦੀ।
ਸਾਰਾ ਹਫਤੇ ਤੋਂ ਬਈ ਇੱਥੇ ਮੰਡੀ ਲੱਗਦੀ ਆ। ਜਿਵੇਂ ਕਿ ਆਪਾਂ ਸਾਰਿਆਂ ਦਾ ਦਿਖਾਉਣੇ ਆ ਲਾਈਵ ਕਰਕੇ, ਇੱਧਰੋਂ ਸਾਰਾ ਪ੍ਰੋਗਰਾਮ ਦਿਖਾਵਾਂਗੇ। ਆਜੋ, ਜਿਵੇਂ ਕਿ ਆ ਤੁਹਾਡੇ ਸਾਹਮਣੇ ਆ, ਜਿਵੇਂ ਟਰਾਲੀਆਂ ਭਰ ਭਰ ਕੇ ਆਈ ਜਾਂਦੀਆਂ ਨੇ ਤੇ ਸਾਰੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇੱਧਰੋਂ ਮੰਡੀ ਦਾ ਵਧੀਆ ਆਨੰਦ ਮਾਣ ਰਹੇ ਨੇ, ਕਿਉਂਕਿ ਬਹੁਤ ਦੂਰੋਂ ਦੂਰੋਂ ਤੇ ਨੇੜੋਂ ਤੇੜੋਂ ਸਾਰੇ ਹੀ ਆਉਂਦੇ ਨੇ। ਤੇ ਆਪਾਂ ਇਹਨਾਂ ਦੇ ਮਾਲਕ ਨੇ ਜਿਹੜੇ ਕਿ ਮੰਡੀ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਉਹਨਾਂ ਨਾਲ ਸਾਰਾ। ਆ ਦਿਖਾ ਦੇ ਬਾਈ ਇੱਧਰੋਂ ਸਾਰਾ, ਜਿਵੇਂ ਮਾਲ ਪਸ਼ੂ ਆ ਰਿਹਾ ਹੈਗਾ, ਤੁਹਾਨੂੰ ਸਾਰਾ ਦਿਖਾ ਦਿੰਦੇ ਆ ਇਹਦੇ ਵਿੱਚ। ਤੇ ਇਹ ਸੜਕ ਦੇ ਨਾਲ ਹੀ ਆ ਬਿਲਕੁਲ ਵੱਡੇ ਰੋਡ ਦੇ। ਜਿਵੇਂ ਇੱਧਰ ਬਾਈ ਹੋਰੀ ਕਬੂਤਰ ਲੈ ਕੇ ਆਏ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿਹੜੇ ਪਿੰਡੋਂ ਆਏ ਆ। ਹਾਂਜੀ ਬਾਈ, ਕਬੂਤਰਬਾਜ਼, ਤੁਹਾਡੀ ਇੱਕ ਇੰਟਰਵਿਊ ਲੈਂਦੇ ਆ ਥੋੜ੍ਹੀ ਜੀ। ਤੇ ਹਾਂਜੀ ਬਾਈ, ਜਿਵੇਂ ਆਪਾਂ ਇਹਨੂੰ ਪੁੱਛਦੇ ਹਾਂ ਵੀ ਕਿਹੜੇ ਪਿੰਡੋਂ ਆਏ ਨੇ ਬਾਈ ਹੋਰੀ।
ਜੋਧਪੁਰੋਂ ਆਏ ਆ ਬਾਈ।
ਹਾਂਜੀ ਬਾਈ, ਕਿਹੜੇ ਪਿੰਡੋਂ ਆਏ ਹੋ?
ਜੋਧਪੁਰੋਂ, ਜੋਧਪੁਰੋਂ।
ਅੱਛਾ, ਇੱਥੇ ਕਬੂਤਰਾਂ ਦੀ ਵੀ ਇੱਥੇ ਖਰੀਦਦਾਰੀ ਹੁੰਦੀ ਆ?
ਹਾਂ, ਕਬੂਤਰਾਂ ਦੀ ਤੁੰਗ ਵਾਲੀ ਵੀ ਹੁੰਦੀ ਹੈ, ਇੱਥੇ ਵੀ ਹੁੰਦੀ ਆ, ਸਾਰੀਆਂ ਮੰਡੀਆਂ ਤੇ ਹੁੰਦੀ ਆ।
ਅੱਛਾ ਅੱਛਾ, ਬਹੁਤ ਵਧੀਆ, ਚੰਗੀ ਗੱਲ ਆ। ਕਿਵੇਂ ਮੰਡੀ ਦਾ ਆਨੰਦ ਕਿਵੇਂ ਮਾਣਦੇ ਹੋ?
ਵਧੀਆ ਜੀ, ਵਧੀਆ।
ਵਧੀਆ ਜੀ। ਤੇ ਜਿਵੇਂ ਕੋਈ ਖਾਸ ਪ੍ਰਬੰਧ ਉਰੇ ਲੰਗਰ ਪਾਣੀ ਦਾ ਕਹਿੰਦੇ ਕੀਤਾ ਗਿਆ ਗਾ, ਜਿਹੜੇ ਕੋਈ ਆਉਂਦੇ ਆ?
ਵਧੀਆ ਹੈਗਾ। ਵਧੀਆ, ਪਹਿਲਾਂ ਵੀ ਆਏ ਸੀ ਅਸੀਂ, ਵਧੀਆ ਟਾਈਮ ਪਾਸ ਕਰ ਦਿੰਦੇ ਆ ਵਿਚਾਰੇ, ਜਿਹੜਾ ਵਧੀਆ ਢਿੱਡ ਭਰੀ ਜਾਂਦੇ ਆ ਲੋਕਾਂ ਦਾ, ਪੁੰਨ ਹੀ ਇਹਨਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਆਜੋ ਆਪਾਂ ਹੋਰ ਵੀ ਤੁਹਾਨੂੰ ਦਿਖਾਉਣੇ ਆ, ਜਿਵੇਂ ਕਿ ਸਾਰੀ ਇੱਥੇ ਮੰਡੀ ਦੇ ਵਿੱਚ ਮਾਲ ਪਸ਼ੂ ਲੈ ਕੇ ਆਏ ਨੇ, ਜਿਵੇਂ ਕੋਈ ਬੱਕਰੇ ਲੈ ਕੇ ਆਏ ਨੇ, ਮੁਰਗੇ ਵੀ ਵਿੱਚ ਹੈਗੇ ਨੇ, ਤੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਦਿਖਾਵਾਂਗੇ, ਕਵਰ ਕਰਾਂਗੇ ਜਿੰਨਾ ਕੋਸ਼ਿਸ਼ ਹੋ ਸਕਿਆ ਆਪਾਂ। ਜਿਵੇਂ ਕਿ ਆ ਬਾਈ ਹੋਰੀ ਇੱਧਰੋਂ ਇੱਕ ਬੱਕਰਾ ਲੈ ਕੇ ਆਏ ਨੇ।
ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਬਾਈ, ਕਿਹੜੇ ਪਿੰਡੋਂ ਆਏ ਹੋ ਬੱਕਰਾ ਲੈ ਕੇ?
ਕੋਟ ਭੈਰੋਂ ਬਈ।
ਕੋਟ ਕੋਟ ਭੈਰੋਂ ਆਏ ਨੇ।
ਭੈਰੋਂ।
ਤੇ ਕਿਵੇਂ ਬਾਈ, ਪਹਿਲਾਂ ਵੀ ਤੁਸੀਂ ਮਾਲ ਪਸ਼ੂ ਲੈ ਕੇ ਕਿ ਪਹਿਲੀ ਵਾਰ ਆਏ ਹੋ?
ਮੈਂ ਤਾਂ ਪਹਿਲੀ ਵਾਰੀ ਆਇਆ।
ਪਹਿਲੀ ਵਾਰ ਆਏ ਆ, ਠੀਕ ਹੈ। ਕਿਵੇਂ ਲੱਗਦਾ ਮਾਹੌਲ ਮੰਡੀ ਦਾ?
ਵਧੀਆ।
ਵਧੀਆ, ਚਲੋ ਵਧੀਆ, ਚੰਗੀ ਗੱਲ ਆ। ਜਿਵੇਂ ਕਿ ਤੁਹਾਨੂੰ ਸਾਰਾ ਆਪਾਂ ਕਵਰ ਕਰਕੇ ਦਿਖਾਵਾਂਗੇ। ਇੱਧਰੋਂ ਆ ਜਾ ਬਾਈ ਅੱਗੇ। ਜਿਵੇਂ ਆ ਦੇਖੋ, ਬਾਈ ਹੋਰੀ ਸਾਰੇ ਇੱਧਰ ਮਾਲ ਪਸ਼ੂ ਲਈ ਬੈਠੇ ਨੇ, ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਨੇ, ਦੂਰੋਂ ਦੂਰੋਂ ਸਾਰੇ। ਆਪਾਂ ਪੁੱਛਦੇ ਆ ਇਹਨਾਂ ਨੂੰ ਸਾਰਿਆਂ ਨੂੰ ਜਿੰਨੇ ਕੋਈ ਸਵਾਲ ਵੀ ਕਿਵੇਂ ਮੰਡੀ ਦਾ ਇੱਥੇ ਪ੍ਰਬੰਧ ਆ, ਕੀ ਗੱਲਬਾਤ ਆ। ਜਿਵੇਂ ਕਿ ਇੱਥੋਂ ਬਾਈ ਹੋਰੀ ਆ ਬੱਕਰੀਆਂ ਲੈ ਕੇ ਆਇਆ। ਬਾਈ ਜੀ, ਕਿਹੜਾ ਪਿੰਡ ਆ?
ਪਿੰਡ ਚੋਟੀਆਂ ਬਾਈ।
ਚੋਟੀਆਂ ਬਾਈ। ਤੇ ਮੰਡੀ ਦਾ ਕਿਵੇਂ, ਪਹਿਲਾਂ ਵੀ ਤੁਸੀਂ ਆਏ ਹੋ ਕਿ ਪਹਿਲੀ ਵਾਰ ਆਏ ਹੋ?
ਮੈਂ ਪਹਿਲੀ ਵਾਰੀ ਆਇਆ ਆਪਾਂ।
ਪਹਿਲੀ ਵਾਰ ਹੀ ਆਏ ਹੋ। ਤੇ ਇੱਕ ਆਪਣਾ ਜਿਵੇਂ ਮੰਡੀ ਦੇ ਵਿੱਚ ਵਧੀਆ ਆਉਣ ਜਾਣ ਦਾ ਵਧੀਆ ਪ੍ਰਬੰਧ ਹੈਗਾ, ਜਿਵੇਂ ਤੁਸੀਂ ਪਹਿਲੀ ਵਾਰ ਆਏ ਹੋ?
ਹਾਂ ਬਾਈ, ਵਧੀਆ ਪ੍ਰਬੰਧ।
ਹਾਂਜੀ, ਜਿਵੇਂ ਕਿ ਸਾਨੂੰ ਦੱਸ ਹੀ ਦਿੱਤਾ ਬਾਈ ਨੇ, ਵਧੀਆ ਪ੍ਰਬੰਧ ਆ। ਤੇ ਜਿਵੇਂ ਕਿ ਇਧਰੋਂ ਬਾਈ ਵੀ ਇੱਕ ਵਿਚਾਰ ਦੇਣਾ ਚਾਹੁੰਦਾ ਕੋਈ ਨਾ ਕੋਈ। ਹਾਂਜੀ ਬਾਈ, ਤੁਸੀਂ ਵੀ ਦੱਸੋ ਮੰਡੀ ਬਾਰੇ।
ਠੀਕ ਹੈ ਜੀ, ਵਧੀਆ।
ਵਧੀਆ ਬਾਈ।
ਹਾਂਜੀ।
ਠੀਕ ਹੈ ਬਾਈ। ਤੇ ਆਜੋ ਆਪਾਂ ਹੋਰ ਵੀ ਸਾਰਾ ਕਵਰ ਕਰਕੇ ਦਿਖਾਵਾਂਗੇ ਜਿੱਥੋਂ ਜਿੱਥੋਂ ਸਾਰੇ ਆਉਂਦੇ ਆ। ਬਾਈ ਹੋਰੀ ਜਿਵੇਂ ਹੁਣ ਆਹ ਟਰੈਕਟਰ ਟਰਾਲੀ ਤੇ ਹੁਣੀ ਲੈ ਕੇ ਆਏ ਨੇ ਇਸ ਟਾਈਮ। ਤੇ ਸਾਰਿਆਂ ਦਾ, ਕਿਉਂਕਿ ਕੋਈ ਦੂਰੋਂ ਨੇੜੋਂ ਹਰ ਇੱਕ ਬੰਦਾ ਆਉਂਦਾ ਗਾ ਮਾਲ ਪਸ਼ੂ ਲੈ ਕੇ। ਜਿਵੇਂ ਕਿ ਆਹ ਤੁਹਾਨੂੰ ਦਿਖਾਉਣੇ ਆ ਇੱਥੇ, ਜਿਵੇਂ ਕੁੱਕੜ ਲੈ ਕੇ ਆਏ ਨੇ, ਮੁਰਗੇ ਲੈ ਕੇ ਆਏ ਆ। ਆ ਬਾਈ, ਕਿਹੜੇ ਦੇ ਆ ਮੁਰਗੇ? ਆ ਜਾ ਬਾਈ, ਆ ਜਾ, ਆ ਜਾ। ਹਾਂ, ਇਹ ਮੁਰਗੇ ਤੇਰੇ ਨੇ?
ਹਾਂਜੀ।
ਪਹਿਲੀ ਵਾਰ ਆਇਆ ਕਿ ਪਹਿਲਾਂ ਵੀ ਆਇਆਗਾ?
ਪਹਿਲਾਂ ਇੱਕ ਵਾਰ ਆਇਆ ਸੀ।
ਪਹਿਲਾਂ ਇੱਕ ਵਾਰ ਆਇਆ ਸੀ। ਤੇ ਪਹਿਲਾਂ ਵੇਚਣ ਆਏ ਸੀ ਕਿ ਖਰੀਦਣ ਆਏ ਸੀ?
ਖਰੀਦਣ ਆਏ ਸੀ।
ਖਰੀਦਣ ਆਏ ਸੀ। ਫਿਰ ਖਰੀਦ ਕੇ ਪਹਿਲਾਂ ਹੋਰ ਲੈ ਕੇ ਗਏ ਸੀਗੇ, ਹੁਣ ਅੱਜ ਖਰੀਦਣ ਆਏ ਹੋ ਕਿ ਵੇਚਣ ਆਏ ਹੋ?
ਵੇਚਣ ਆਏ।
ਅੱਜ ਵੇਚਣ ਆਏ ਹੋ। ਤੁਹਾਨੂੰ ਜਿਵੇਂ ਮੰਡੀ ਦੇ ਵਿੱਚ ਪ੍ਰਬੰਧ ਵਧੀਆ ਖਾਸ ਕੀਤਾ ਗਿਆ ਕਿ ਨਹੀਂ?
ਹਾਂਜੀ, ਵਧੀਆ ਕੀਤਾ ਜੀ।
ਵਧੀਆ ਕੀਤਾ ਹੋਇਆ। ਖਾਣ ਪੀਣ ਦਾ, ਚਾਹ ਪਾਣੀ ਦਾ ਪ੍ਰਬੰਧ ਹੈ?
ਹਾਂਜੀ।
ਠੀਕ ਹੈ ਬਾਈ, thank you ਬਾਈ। ਜਿਵੇਂ ਕਿ ਆ ਬੱਚੇ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ, ਕਹਿੰਦੇ ਬਹੁਤ ਵਧੀਆ ਗਾ, ਕਿਉਂਕਿ ਹਰ ਇੱਕ ਬੰਦਾ ਬੋਲਣ ਨਹੀਂ ਚਾਹੁੰਦਾ। ਜਿਵੇਂ ਆ ਬੱਚੇ ਨੇ ਵਧੀਆ ਦੱਸਿਆ ਹੈਗਾ। ਤੇ ਸਾਰਿਆਂ ਦਾ ਆਪਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਸਾਰੇ ਜਣੇ ਵੀਡੀਓ ਲਾਈਕ ਸ਼ੇਅਰ ਕਰਦੇ ਹੋ, ਇਹਨਾਂ ਬੱਚਿਆਂ ਕਰਕੇ ਵੀ ਜਿਵੇਂ ਇਹਨਾਂ ਦਾ ਹੌਸਲਾ, ਜਿਵੇਂ ਅੱਜ ਇੰਨੀ ਗਰਮੀ ਦੇ ਵਿੱਚ ਮੰਡੀ ਦੇ ਵਿੱਚ ਆਪਦੇ ਕੁੱਕੜ ਲੈ ਕੇ ਆਏ ਹੋਏ ਨੇ। ਤੇ ਇਹ ਨਸਲ ਆ ਕਿ ਊਂ ਵੈਸੀ ਨੇ ਬਾਈ ਇਹ?
ਉਹਦਾ ਨਹੀਂ ਪਤਾ।
ਇਹਨਾਂ ਨਹੀਂ ਪਤਾ। ਅੱਛਾ, ਚਲੋ ਵਧੀਆ, ਚੰਗੀ ਗੱਲ ਆ। ਜਿਵੇਂ ਕੋਈ ਰੁਚੀ ਹੁੰਦੀ ਆ ਅਲੱਗ-ਅਲੱਗ ਸਾਰਿਆਂ ਦੀ। ਤੇ ਜਿਵੇਂ ਇਧਰੋਂ ਆ ਨਿੱਕੇ ਨਿੱਕੇ ਬੱਕਰੇ ਆ, ਬੱਕਰੀਆਂ, ਇਹ ਬਾਈ ਕਿਹੜੀ ਨਸਲ ਦੀਆਂ ਨੇ ਆਹ?
ਬੜਬਰੀ ਬਾਈ।
ਅੱਛਾ ਬਾਈ, ਇਹ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਲੈ ਕੇ ਆਏ ਹੋ ਬਾਈ?
ਮੈਂ ਪਹਿਲਾਂ ਵੀ ਆਇਆ ਕਈ ਵਾਰ।
ਅੱਛਾ ਜੀ, ਕਿਵੇਂ ਮੰਡੀ ਦਾ ਪ੍ਰਬੰਧ ਵਧੀਆ ਜੀ?
ਵਧੀਆ ਪ੍ਰਬੰਧ।
ਆ ਦੇਖੋ, ਕਿਉਂਕਿ ਜਿਹੜੇ ਦੂਰੋਂ ਨੇੜੇ ਆ ਸਕਦੇ ਨੇ, ਮੰਡੀ ਦਾ ਆਨੰਦ ਲੈ ਸਕਦੇ ਆ, ਕਿਉਂਕਿ ਮਾਲ ਪਸ਼ੂ ਖਰੀਦਣਾ ਵੇਚਣਾ ਤੁਸੀਂ ਇੱਥੇ ਲੈ ਸਕਦੇ ਹੋ ਆ ਕੇ, ਤੇ ਜੇ ਵੇਚਣਾ ਚਾਹੁੰਦੇ ਹੋ ਵੇਚ ਵੀ ਜਾ ਸਕਦੇ ਹੋ, ਕਿਉਂਕਿ ਵਧੀਆ ਖਾਸ ਪ੍ਰਬੰਧ ਕੀਤਾ ਗਿਆ। ਆਪਾਂ ਸਾਰੀਆਂ ਹਰ ਇੱਕ ਜਿੰਨੇ ਵੀ ਇੱਥੇ ਲਵੇ ਲਾਉਣੇ ਕੋਈ ਜਿਵੇਂ ਕੋਈ ਮਾਲ ਪਸ਼ੂ ਲੈ ਕੇ ਆਇਆ, ਆਪਾਂ ਸਾਰਿਆਂ ਨੂੰ ਰੂਬਰੂ ਕਰਾਉਣੇ ਆ ਤੁਹਾਡੇ ਸਾਰਿਆਂ ਦੇ ਚੈਨਲ ਰਾਹੀਂ। ਤੇ ਜਿਵੇਂ ਕਿ ਇਧਰੋਂ ਬਾਈ ਹੋਰੀ ਆ ਬੱਕਰੇ ਲੈ ਕੇ ਆਏ ਹੋਏ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਕੋਈ ਨਸਲਾਂ ਨੇ ਕਿ ਬਿਨਾਂ ਉਸ ਤੋਂ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਬਾਈ ਤੁਸੀਂ ਮਾਲ ਪਸ਼ੂ ਲੈ ਕੇ ਆਏ ਹੋ, ਪਹਿਲੀ ਵਾਰ ਲੈ ਕੇ ਆਏ ਹੋ ਕਿ ਪਹਿਲਾਂ ਵੀ ਲੈ ਕੇ ਆਏ ਹੋ?
ਅਸੀਂ ਇੱਥੇ ਪਹਿਲੀ ਵਾਰ ਆਏ ਹਾਂ ਜੀ।
ਅੱਛਾ ਜੀ, ਤੁਹਾਨੂੰ ਮੰਡੀ ਦਾ ਕਿਵੇਂ ਲੱਗਿਆ ਜੀ ਮਾਹੌਲ ਕਿਵੇਂ ਆ ਮੰਡੀ ਦਾ ਪ੍ਰਬੰਧ, ਜਿਵੇਂ ਕੋਈ ਚਾਹ ਪਾਣੀ ਦਾ ਹੈਗਾ ਜੀ ਵਧੀਆ ਕਿ ਕਿਵੇਂ ਆ ਸਿਸਟਮ?
ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਗਰਮੀ ਦਾ ਮੌਸਮ ਆ, ਤੰਬੂ ਜਾਨਵਰਾਂ ਵਾਸਤੇ ਜੀ, ਬੰਦਿਆਂ ਦੇ ਬੈਠਣ ਨੂੰ ਕੁਰਸੀਆਂ, ਬਹੁਤ ਸੋਹਣਾ ਪ੍ਰਬੰਧ ਆ ਜੀ।
ਹਾਂਜੀ ਹਾਂਜੀ, ਜਿਵੇਂ ਕਿ ਠੀਕ ਹੈ ਜੀ। ਜਿਵੇਂ ਕਿ ਆ ਤੁਹਾਡੇ ਕੋਲੇ ਪਸ਼ੂ ਨੇ, ਇਹ ਕਿਵੇਂ ਨਸਲ ਦੇ ਨੇ ਕਿ ਵੈਸੀ ਜਿਵੇਂ ਕਹਿ ਦਿੰਦੇ ਨੇ ਵੇਰੜੇ ਜਿਹੇ ਆ?
ਨਹੀਂ, ਮੇਰੇ ਤਾਂ ਹੈਗੇ ਆਹ ਜੀ, ਇਹ ਬੀਟਲ ਨਸਲ ਦੇ ਆ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਤੁਹਾਨੂੰ ਨੋਜ਼, ਕੰਨ, ਅੱਖਾਂ, ਸਿੰਗ, ਬਦਾਮ ਸਿੰਗੇ, ਸਾਰੀਆਂ ਤੈਨੂੰ ਸ਼ਰਤਾਂ ਪੂਰੀਆਂ ਕਰਨਗੇ।
ਹਾਂਜੀ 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 ਹਾਂਜੀ। ਠੀਕ ਹੈ ਜੀ। ਓਕੇ ਓਕੇ ਜੀ, ਵਧੀਆ ਭਾਅ ਦੇ ਵਿੱਚ ਵਿਕ ਜਾਂਦੇ ਹੋਣੇ ਜੀ?
ਹਾਂ, ਵਧੀਆ ਜੀ, ਵਧੀਆ।
ਚਲੋ ਵਧੀਆ, ਚੰਗੀ ਗੱਲ ਹੈ ਜੀ। ਜਿਵੇਂ ਪਰਮਾਤਮਾ ਤੁਹਾਨੂੰ ਅੱਗੇ ਤਰੱਕੀ ਬਖਸ਼ੇ।
ਬਰੀਡਰ ਰੱਖਣ ਵਾਲੇ ਆ ਜੀ, ਬਰੀਡਰਾਂ ਵਾਸਤੇ ਇਹ ਦੋਨੇ ਨਾਗ ਬਹੁਤ ਵਧੀਆ ਜੀ।
ਅੱਛਾ ਜੀ।
ਜੇ ਕੋਈ ਬੰਦਾ।
ਜਿਵੇਂ ਕਿ ਆ ਬਾਈ ਨੇ ਦੱਸਿਆ, ਜਿਹੜੇ ਲਈ ਹੈਗਾ ਖਾਸ ਰੱਖਣ ਵਾਸਤੇ, ਹਰ ਇੱਕ ਚੀਜ਼ ਬੰਦਾ ਦੱਸਦਾ ਗਾ ਵੀ ਜਿਹੜੀ ਨਸਲ ਨੂੰ ਕੋਈ ਰੱਖਣਾ ਚਾਹੁੰਦਾ ਉਹਨੂੰ ਇਸ ਬਾਰੇ ਹਰ ਇੱਕ ਬੰਦੇ ਨੂੰ ਨੌਲੇਜ ਹੁੰਦੀ ਆ। ਕੋਈ ਵੀ ਨੇੜੇ ਤੇੜੇ ਕੋਈ ਵੀਡੀਓ ਦੇਖਦਾ ਤੇ ਤੁਸੀਂ ਭਾਗੀਵਾਂਦਰ ਬਠਿੰਡੇ ਤੋਂ 24 ਕਿਲੋਮੀਟਰ, ਸਾਬੋ ਤਲਵੰਡੀ ਤੋਂ ਹੈਗਾ 5 ਕਿਲੋਮੀਟਰ, ਸੜਕ ਦੇ ਉੱਤੇ ਹੀ ਆ, ਰੋਡ ਦੇ ਨਾਲ ਆ, ਮੇਨ ਰੋਡ ਦੇ। ਤੇ ਤੁਸੀਂ ਜੇ ਕੋਈ ਪਸ਼ੂ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ, ਤੁਸੀਂ ਇਸ ਮੰਡੀ ਦੇ ਵਿੱਚ ਆ ਸਕਦੇ ਹੋ। ਤੇ ਜਿਵੇਂ ਕਿ ਹੋਰ ਵੀ ਤੁਹਾਨੂੰ ਦਿਖਾਉਣੇ ਆ, ਜਿਵੇਂ ਆ ਬਾਪੂ ਹੋਰੀ ਕੁੱਕੜ ਲਈ ਬੈਠੇ ਨੇ, ਇਹਨਾਂ ਨੂੰ ਪੁੱਛਦੇ ਆ ਵੀ ਮੁਰਗੇ ਇਹ ਕਿਹੜੇ ਨੇ, ਕਿਹੜੀ ਨਸਲ ਦੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂ ਬਾਈ, ਦੱਸੇਗਾ ਨਸਲਾਂ ਬਾਰੇ?
ਆ ਅੰਦਰ ਹੀ ਕਰਦੇ ਬੇਟੇ।
ਤੇ ਕਰਦੇ ਸਾਹਮਣੇ ਆ, ਕੋਈ ਨਹੀਂ, ਹਾਂ ਫੜ ਲੈ, ਕੋਈ ਚੱਕਰ ਨਹੀਂ। ਜਿਵੇਂ ਕਿ ਬਾਈ ਤੁਸੀਂ ਕੁੱਕੜ ਲੈ ਕੇ ਆਏ ਹੋ, ਇਹ ਪਹਿਲੀ ਵਾਰ ਲੈ ਕੇ ਆਏ ਹੋ ਕਿ ਪਹਿਲਾਂ ਵੀ ਆਏ ਹੋ ਜਾਂ ਨਹੀਂ, ਕਿ ਪਹਿਲੀ ਵਾਰ ਆਏ ਹੋ?
ਪਹਿਲਾਂ ਵੀ ਆਉਂਦੇ ਨੇ ਵੀਰੇ।
ਅੱਛਾ, ਪਹਿਲਾਂ ਤੁਸੀਂ ਖਰੀਦ ਕੇ ਲੈ ਕੇ ਗਏ ਸੀ ਕਿ ਵੇਚ ਕੇ ਗਏ ਸੀ?
ਖਰੀਦ ਕੇ ਵੀ ਲੈ ਕੇ ਆਉਂਦੇ, ਵੇਚ ਕੇ ਵੀ ਆਉਂਦੇ ਵੀਰੇ।
ਅੱਛਾ, ਮੰਡੀ ਦਾ ਕਿਵੇਂ ਆ ਪ੍ਰਬੰਧ, ਬਹੁਤ ਵਧੀਆ ਕਿ ਕਿਵੇਂ ਆ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਬਾਈ। ਤੇ ਜਿਵੇਂ ਇਹ ਕਿਹੜੀ ਨਸਲ ਦੇ ਨੇ ਬਾਈ?
ਆ ਤਾਂ ਜੀ ਆ ਤਿੰਨੇ ਆਈ ਆ, ਸਾਰੇ ਤਾਜ਼ੀ ਆਈ, ਉਹ ਹੋਰ ਆ, ਉਹ ਫੈਂਸੀ ਆਈ।
ਓਕੇ ਓਕੇ।
ਤਿੰਨ ਆ, ਚਾਰ ਆਈ ਜੀ ਆ।
ਹਾਂਜੀ
ਪੰਜ ਆ, ਚਾਰ ਪੰਜ ਆਈ, ਇਹ ਤਾਂ ਸੀਲ ਆਈ।
ਹਾਂਜੀ ਹਾਂਜੀ।
ਤਾਜ ਆਈ ਇਹ ਤਿੰਨ ਪੰਜੇ ਤੇ ਆਹ ਫੈਂਸੀ ਬਰੀਡ ਆਈ।
ਠੀਕ ਹੈ। ਓਕੇ, ਜਿਵੇਂ ਆਪਣਾ ਕੁੱਕੜ ਹੈਗਾ, ਇਹ ਕਿਹੜਾ ਹੈਗਾ?
ਹਾਂ, ਇਹ ਤਾਜ ਆਈ ਕਿੱਲ ਤਾਜ।
ਅੱਛਾ, ਇਹ ਵੀ ਕਿੱਲ ਤਾਜ। ਅੱਛਾ ਹਾਂਜੀ, ਜਿਵੇਂ ਕਿ ਬਾਈਆਂ ਨੂੰ ਸਾਰੀ ਨੌਲੇਜ ਹੈ ਇਹਨਾਂ ਬਾਰੇ, ਜੋ ਕਿਉਂਕਿ ਰੱਖਦੇ ਨੇ, ਆਪਾਂ ਨੂੰ ਇਹਨਾਂ ਨੌਲੇਜ ਹੈ ਨਹੀਂ ਇਹਨਾਂ ਬਾਰੇ ਵੀ ਕੀ ਨਸਲ ਆ, ਇਹ ਦੱਸਣਗੇ ਕਿਉਂਕਿ ਸਾਰਾ ਸਿਸਟਮ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਬਾਈਆਂ ਨੂੰ। ਹੋਰ ਵੀ ਜਿਵੇਂ ਕਿ ਆ ਬਾਪੂ ਹੋਰੀ ਬੈਠੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਬਾਪੂ ਜੀ, ਕਿਵੇਂ ਆ ਆਪਣਾ ਮੰਡੀ ਦਾ ਮਾਹੌਲ ਤੇ ਜਿਵੇਂ ਆਪਾਂ ਮੰਡੀ ਬਾਰੇ ਪੁੱਛ ਰਹੇ ਹਾਂ ਵੀ ਇਹਦਾ ਪ੍ਰਬੰਧ ਕਿਵੇਂ ਹੈਗਾ?
ਇਹਦਾ ਪ੍ਰਬੰਧ ਵਧੀਆ ਜੀ।
ਖਾਣ ਪੀਣ ਦਾ ਪ੍ਰਬੰਧ ਉਰੇ ਹੈਗਾ ਜੀ?
ਖਾਣ ਪੀਣ ਦਾ ਲੰਗਰ ਪਾਣੀ ਦਾ ਚੱਲਦਾ ਜੀ, ਆਥਣ ਤੱਕ ਸ਼ਾਮ ਤੱਕ ਬਹੁਤ ਵਧੀਆ ਪ੍ਰਬੰਧ ਆ ਜੀ।
ਠੀਕ ਹੈ ਜੀ। ਉਹਨਾਂ ਦਾ ਜਿਵੇਂ ਕਿ ਕੋਈ ਚਾਰਜ?
ਹਾਂ, ਤੰਬੂ ਲੱਗਿਆ ਛਾਂ ਵਾਸਤੇ ਵੀ ਠੀਕ ਹੈ ਜੀ, ਕੁਰਸੀਆਂ ਦਾ ਪ੍ਰਬੰਧ ਆ।
ਠੀਕ ਹੈ ਜੀ। ਜਿਵੇਂ ਉਹਨਾਂ ਦਾ ਕੋਈ ਚਾਰਜ ਵਗੈਰਾ ਵੀ ਹੈ ਖਾਣੇ ਪੀਣੇ ਦਾ ਕਿ ਫ੍ਰੀ ਹੈ ਜੀ ਲੰਗਰ?
ਇਹ ਫ੍ਰੀ ਆ ਜੀ।
ਠੀਕ ਹੈ ਜੀ। ਜਿਵੇਂ ਕਿ ਬਾਪੂ ਹੋਰਾਂ ਨੇ ਦੱਸਿਆ ਵੀ ਇੱਥੇ ਖਾਣ ਪੀਣ ਦਾ ਲੰਗਰ ਜਿਹੜਾ ਵੀ ਹੈਗਾ ਗਾ ਉਹ ਫ੍ਰੀ ਆ ਤੇ ਤੁਸੀਂ ਇਸ ਮੰਡੀ ਦੇ ਵਿੱਚ ਆ ਕੇ ਆਨੰਦ ਮਾਣ ਸਕਦੇ ਹੋ, ਆਪਣੇ ਮਾਲ ਪਸ਼ੂ ਖਰੀਦ ਵੇਚ ਸਕਦੇ ਹੋ। ਜਿਵੇਂ ਕਿ ਇੱਧਰ ਬਾਈ ਹੋਰੀ ਲੈ ਕੇ ਆਏ ਹੋਏ ਨੇ, ਮੈਨੂੰ ਲੱਗਦਾ ਇਹ ਤਾਂ ਬਾਈ ਹੋਰੀ ਉਹੀ ਹੈ ਜਿਹੜੇ ਬਾਈ ਉੱਥੇ ਲੈ ਕੇ ਬੈਠੇ ਸੀ ਕੁੱਕੜ ਕਬੂਤਰ। ਤੇ ਜਿਵੇਂ ਬਾਈ ਆ ਤੁਹਾਡਾ ਕੀ ਬੱਕਰਾ ਕਿ ਕੋਈ ਪੱਠ ਆ ਇਹ?
ਅੱਛਾ ਜੀ, ਇਹ ਕਿਹੜੀ ਨਸਲ ਦਾ ਬਾਈ ਜੀ?
ਇਹ ਬਈ ਬਰਬਰੀ ਬਾਈ ਜੀ।
ਠੀਕ ਹੈ ਬਾਈ। ਤੇ ਜਿਵੇਂ ਆਪਾਂ ਮੰਡੀ ਬਾਰੇ ਇਸ ਬਾਰੇ ਗੱਲ ਕਰ ਰਹੇ ਹਾਂ, ਜਿਵੇਂ ਜਿਹੜਾ ਇੱਥੇ ਮੇਲਾ ਲੱਗਿਆ ਹੋਇਆਗਾ, ਵੀ ਇਹ ਮੇਲੇ ਦੇ ਵਿੱਚ ਜਿਵੇਂ ਤੁਸੀਂ ਦੂਰੋਂ ਦੂਰੋਂ ਆਉਂਦੇ ਹੋ, ਕੋਈ ਨੇੜੋਂ ਆਉਂਦਾ, ਕੋਈ ਦੂਰੋਂ। ਪਿੰਡ ਕਿਹੜਾ ਬਾਈ ਪਹਿਲਾਂ ਤੇਰਾ?
ਪਿੰਡ ਜੋਧਪੁਰ ਭਾਖੜਾ ਬਾਈ।
ਠੀਕ ਹੈ ਬਾਈ, ਇੱਥੋਂ ਕੈ ਕਿਲੋਮੀਟਰ ਰਹਿ ਜਾਂਦਾ?
ਇੱਥੋਂ ਹੈਗਾ ਬਈ 12-13 ਕਿਲੋਮੀਟਰ।
ਹਾਂਜੀ, ਤੇ ਜਿਵੇਂ ਕਿ ਤੁਹਾਨੂੰ ਸਾਰਾ ਬਾਈ ਨੇ ਦੱਸ ਹੀ ਦਿੱਤਾ ਵੀ 12-13 ਕਿਲੋਮੀਟਰ ਦੂਰ ਹੈਗਾ। ਤੇ ਜਿਵੇਂ ਇੱਥੇ ਆਪਾਂ ਮਾਲ ਪਸ਼ੂ ਲੈ ਕੇ ਆਉਣੇ ਆ, ਵਧੀਆ ਕੇਅਰ ਹੁੰਦੀ ਆ ਬਾਈ?
ਹਾਂ ਜੀ ਹਾਂ।
ਤੇ ਜਿਵੇਂ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਆ ਸਾਰਾ ਬਹੁਤ ਵਧੀਆ ਬਾਈ?
ਬਾਈ ਪੂਰਾ ਸਿਰਾ।
ਠੀਕ ਹੈ ਬਾਈ, ਸਾਰਿਆਂ ਦਾ ਬਹੁਤ ਧੰਨਵਾਦ ਤੁਹਾਡਾ ਦੱਸਣ ਲਈ, ਕਿਉਂਕਿ ਦੂਰੋਂ ਨੇੜੋਂ।
ਹੈ ਵੀਰੇ, ਤੁਹਾਡਾ ਚੈਨਲ ਕਿਹੜਾ?
ਸੇਵਕ ਗਿੱਲ ਦੇ ਨਾਂ ਤੇ ਬਈ ਚੈਨਲ ਬਣਿਆ ਹੋਇਆ, YouTube ਤੇ ਵੀ ਆ, Facebook ਤੇ ਵੀ ਆ।
ਠੀਕ।
ਤੇ ਸਾਰੀਆਂ ਵੀਡੀਓ ਤੁਹਾਡੇ ਕੋਲੇ ਲਾਈਵ ਆਉਣਗੀਆਂ, ਹੋਰ ਵੀਡੀਓ ਵੀ ਆਪਾਂ ਨੇੜੇ ਤੇੜੇ ਮੰਡੀਆਂ ਦੀਆਂ ਪਾਉਣੇ ਆ, ਤੁਹਾਡੇ ਕੋਲੇ ਪਹੁੰਚਿਆ ਕਰਨਗੀਆਂ ਸਾਰੀਆਂ। ਤੇ ਹਾਂਜੀ, ਜਿਵੇਂ ਕਿ ਇਧਰੋਂ ਆਪਾਂ ਤੁਹਾਨੂੰ ਦਿਖਾਉਣੇ ਆ ਦੂਸਰੀ ਸਾਈਡ ਵੀ ਸਾਰਾ ਚੈਨਲ ਆਪਣਾ ਚੱਲਦਾ ਰਹਿੰਦਾ ਗਾ, ਤੁਹਾਨੂੰ ਪਤਾ ਹੀ ਹੈਗਾ, YouTube ਤੇ ਵੀ ਚੱਲਦਾ ਰਹਿੰਦਾ, Facebook ਤੇ ਵੀ। ਤੇ ਹਾਂਜੀ ਬਾਈ, ਜ਼ਰੂਰ ਦੱਸ ਦਿੰਦੇ। ਹਾਂਜੀ ਬਾਈ, ਜਿਵੇਂ ਕਿ ਇਧਰੋਂ ਮੁੰਡਾ ਤੁਹਾਨੂੰ ਸਾਰੀ ਕਵਰ ਕਰਕੇ ਮੰਡੀ ਦਿਖਾ ਰਿਹਾ, ਤੇ ਬਾਈ ਇਧਰੋਂ ਸਾਰਾ ਨਿਗਾਹ ਮਾਰ ਕੇ ਦਿਖਾ ਦੇ ਵੀ ਮੰਡੀ ਹਾਂ ਵਧੀਆ ਚੱਲਦੀ ਆ, ਵਧੀਆ ਵਰਕ ਕਰਦੀ ਆ, ਕਿਉਂਕਿ ਜੇ ਕਿਸੇ ਨੇ ਕੋਈ ਮਾਲ ਪਸ਼ੂ ਖਰੀਦਣਾ ਵੇਚਣਾ ਹੋਵੇ, ਤੁਸੀਂ ਇੱਥੇ ਆ ਕੇ ਆਪਦਾ ਕੋਈ ਮਾਲ ਪਸ਼ੂ ਲਿਆ ਕੇ ਖਰੀਦ ਵੇਚ ਸਕਦੇ ਹੋ। ਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਗਾ। ਇਸ ਦੇ ਉੱਪਰ ਆਇਆ ਕਰਨਗੇ ਬਾਈ ਤੇਰੇ ਕੋਲ ਨੇੜੇ ਤੇੜੇ ਦੀਆਂ ਮੰਡੀਆਂ ਜਾਂ ਕੋਈ ਪਸ਼ੂ ਵਿਕਾਊ ਖੜ੍ਹਾ ਹੈਗਾ, ਕਿਸੇ ਕੋਲੇ ਘਰੇ ਖੜ੍ਹਾ ਹੈਗਾ, ਸਾਰੀਆਂ ਵੀਡੀਓ ਪਾਉਂਦੇ ਆ। ਤੇ ਆਜੋ, ਹਾਂ ਆਪਾਂ ਜਿਵੇਂ ਕਿ ਤੁਹਾਨੂੰ ਦਿਖਾਉਣੇ ਆ ਇੱਧਰੋਂ ਸਾਰੀ ਮੰਡੀ, ਤੇ ਆਪਾਂ ਮੰਡੀ ਦੇ ਜਿਹੜੇ ਮਾਲਕ ਨੇ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਜਿਵੇਂ ਕਿ ਆ ਬਾਈ ਹੋਰੀ ਇੱਥੇ ਰੇਹੜੀਆਂ ਦੇ ਵਿੱਚ ਕੋਈ ਟਰੈਕਟਰ ਟਰਾਲੀਆਂ ਤੇ ਲੈ ਕੇ ਆਏ ਨੇ, ਕੋਈ ਨਸਲ ਦੇ ਨੇ, ਕੋਈ ਜਿਵੇਂ ਕੋਈ ਆਪਣਾ ਸਾਰੇ ਅੱਡੋ ਅੱਡੀ ਨਸਲਾਂ ਨੇ। ਜਿਵੇਂ ਆਪਾਂ ਬਾਈ ਹੋਰਾਂ ਨੂੰ ਪੁੱਛਦੇ ਹਾਂ, ਜਿਵੇਂ ਇਹਨਾਂ ਨੇ ਕਾਫੀ ਮਾਲ ਪਸ਼ੂ ਰੱਖਿਆ ਹੋਇਆ, ਆਪਾਂ ਇਹ ਬਾਈਆਂ ਨੂੰ ਪੁੱਛਦੇ ਹਾਂ ਵੀ ਇਹਨਾਂ ਦਾ ਖੁਦ ਦਾ ਆਪਦਾ ਕਿ ਤਿੰਨ ਚਾਰ ਜਣਿਆਂ ਦਾ। ਹੋਰ ਬਾਈ ਕੀ ਹਾਲ ਆ? ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਹੋਰੀ ਸੰਗੀ ਜਾਂਦੇ ਨੇ, ਕੋਈ ਗੱਲ ਨਹੀਂ, ਸੰਗਣ ਦੀ ਕੋਈ ਜ਼ਰੂਰਤ ਨਹੀਂ। ਤੇ ਆਇਆ ਬੱਚੀ। ਤੇ ਜਿਵੇਂ ਬਈ ਇਹ ਮਾਲ ਪਸ਼ੂ, ਜਿਵੇਂ ਉਰੇ ਆਇਆ ਮੁਰਗੇ ਵਾਲਾ, ਤੂੰ ਹੀ ਆਇਆ। ਇਹ ਮਾਲ ਪਸ਼ੂ ਜਿਵੇਂ ਇੱਥੇ ਰੱਖਿਆ ਜਾਂਦਾ, ਇਹ ਖੁਦ ਬਾਈ ਦਾ ਇੱਕ ਦਾ ਕਿ ਅਲੱਗ-ਅਲੱਗ ਆ?
ਐ ਬਈ ਇੱਕ ਦਾ ਨਹੀਂ, ਇਹ ਬਾਈ ਸਾਰੇ ਬਾਈਆਂ ਦੇ ਆ।
ਅੱਛਾ ਅੱਛਾ, ਠੀਕ ਆ।
ਇਹ ਅੱਡ ਅੱਡ ਆ ਜੀ।
ਜਿਵੇਂ ਕਿ ਨਸਲਾਂ ਨੇ, ਇਹ ਨਸਲਾਂ ਬਾਰੇ ਨੌਲੇਜ ਹੈ?
ਇਹਨਾਂ ਨਸਲਾਂ ਜੀ, ਆ ਪਹਾੜੀ ਆ ਜੀ, ਇੱਕ ਦੀ ਦੋ ਤਿੰਨ ਬਿੱਟਲ ਹੁੰਦੀ ਹੈ ਜੀ।
ਹਾਂਜੀ ਹਾਂਜੀ,
ਇੱਕ ਆ ਪਹਾੜੀ ਹੁੰਦੀ ਹੈ ਜੀ, ਇੱਕ ਦੇਸੀ ਹੁੰਦੀ ਹੈ ਜੀ। ਇਹੋ ਜਿਹੀਆਂ ਬਾਰੇ ਪਤਾ ਜੀ ਤਿੰਨ ਚਾਰ ਬਾਰੇ।
ਠੀਕ ਆ ਬਾਈ। ਜਿਵੇਂ ਕਿ ਤੁਹਾਨੂੰ ਸਾਰਾ ਕੁਝ ਬਾਈ ਨੇ ਦੱਸਤਾ ਏ ਆ।
ਮੈਨੂੰ ਕੁੱਕੜਾਂ ਬਾਰੇ ਤੇ ਕਬੂਤਰਾਂ ਬਾਰੇ ਪਤਾ ਹੀ ਹੈ ਜੀ।
ਤੇ ਬਾਈ ਕੁੱਕੜਾਂ ਬਾਰੇ ਤੇ ਕਬੂਤਰਾਂ ਬਾਰੇ ਦੱਸਣਾ ਚਾਹੁੰਦਾ ਹੈਗਾ, ਕਿਹੜੇ ਕੁੱਕੜ ਰੱਖਦਾ ਤੇ ਕਿਹੜੇ ਕਬੂਤਰ ਰੱਖਦਾ।
ਮੇਰੇ ਕੋਲ ਘਰੇ ਆ ਬਈ ਬੈਂਗਮ ਹੈਗਾ, ਤਾਜ ਆ ਗਏ ਤੇ ਜਾਵੇ ਆ ਗਏ, ਚਿੱਟੇ ਨੂਰੀ ਆ ਗਏ, ਠਿੱਕਰ ਆ ਗਏ ਤੇ ਪੈਟਵੀਕ ਆ ਗਏ, ਸਾਰੇ ਆ ਗਏ ਆਪਣੇ ਕੋਲੇ।
ਹਾਂ, ਹੂੰ ਹੂੰ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਿਵੇਂ ਕਿ ਆਹ ਦੇਖੋ, ਤੁਹਾਨੂੰ ਬਾਈ ਨੇ ਨਸਲਾਂ ਦੱਸੀਆਂ ਨੇ ਕਬੂਤਰਾਂ ਦੀਆਂ, ਜਿਵੇਂ ਕਿ ਆਪਣੇ ਮੁਰਗਿਆਂ ਦੀਆਂ, ਕਿਉਂਕਿ ਖੁਦ ਆਪਾਂ ਨੂੰ ਇਹ ਨਸਲਾਂ ਬਾਰੇ ਨਹੀਂ ਨੌਲੇਜ, ਜਿਹੜੇ ਬੰਦੇ ਰੱਖਦੇ ਨੇ ਖੁਦ ਉਹਨਾਂ ਨੂੰ ਪਤਾ ਵੀ ਕੀ ਨਸਲਾਂ ਦੀ ਕਿਹੜੀ ਕਿਹੜੀ ਨਸਲ ਹੁੰਦੀ ਆ, ਕੀ ਨਸਲਾਂ ਬਾਰੇ ਇਹਨਾਂ ਨੂੰ ਨੌਲੇਜ ਆ, ਕਿਹੜੀ ਨਸਲ ਕਿੱਥੇ ਕੰਮ ਕਰਦੀ ਆ, ਕਿਉਂਕਿ ਸਾਰਿਆਂ ਨੂੰ ਜਿਹੜੇ ਬੰਦੇ ਜਿਹੜੇ ਕਿੱਤੇ 'ਚ ਹੁੰਦੇ ਆ ਉਹੀ ਦੱਸਦੇ ਆ। ਜਿਵੇਂ ਕਿ ਆਪਾਂ ਸਾਰਾ ਤੁਹਾਨੂੰ ਦੱਸ ਰਹੇ ਆ, ਇੱਧਰੋਂ ਆਪਾਂ ਭਾਗੀਵਾਂਦਰ ਦੇ ਵਿੱਚ ਆ ਰਹੇ ਆ, ਜਿਵੇਂ ਤੁਹਾਨੂੰ ਦਿਖਾਉਣੇ ਆ ਇੱਧਰੋਂ ਵੀ ਮਾਲ ਪਸ਼ੂ ਰੱਖਿਆ ਹੋਇਆ। ਤੇ ਹਾਂਜੀ ਬਾਈ, ਆ ਜਾ ਉਰਾਂ।
ਆ ਜਾ ਉਰੇ, ਆ ਜਾ। ਹਾਂ,
ਉਰਾਂ ਹੋ ਯਾਰ।
ਪਹਿਲਾਂ ਸਾਈਡ ਕਰ ਲੈਂਦੇ ਵਾਲਾ।
ਉਹ ਕਿੱਧਰ ਵਾ ਗਿਆ ਬਾਈ? ਆ ਬਾਈ ਕਿਹੜੇ ਦਾ, ਕਿਹੜਾ ਤੁਹਾਡਾ ਬੱਕਰਾ ਇਹ?
ਹਾਂ ਬਈ, ਆਪਾਂ ਇਹ ਮੰਨ ਕੇ ਚੱਲ ਫੀਸ ਰੱਖੀ ਇਹਦੀ 1000 ਰੁਪਿਆ ਤੇ ਬੱਕਰੀਆਂ ਲਵਾਉਣ ਵਾਸਤੇ ਲਿਆਂਦਾ ਇਹ।
ਹਾਂਜੀ। ਅੱਛਾ, ਹਾਂਜੀ, ਠੀਕ ਹੈ, ਠੀਕ ਹੈ ਜੀ। ਉਰਾਂ ਹੋ ਜਾ ਬਾਈ ਨੇੜੇ। ਜਿਵੇਂ ਕਿ ਆਹ ਬੱਚੀ ਦੱਸੂਗਾ, ਇਹ ਕਹਿੰਦਾ ਸੀ ਮੈਂ ਵਿਚਾਰ ਦੇਣਾ ਚਾਹੁੰਦਾ, ਤੇ ਆਪਾਂ ਇਹਨੂੰ ਪੁੱਛਦੇ ਆਂ। ਉਰੇ ਆ ਜਾ ਬਾਈ। ਜਿਵੇਂ ਬਾਈ ਆਹ ਆਪਣੇ ਤੁਹਾਡਾ ਬੱਕਰਾ ਹੈਗਾ?
ਹਾਂ ਬਈ।
ਕੀ ਕਿਹੜੀ ਨਸਲ ਆ ਇਹ?
ਇਹ ਬਈ ਬੈਂਪਟਨ।
ਅੱਛਾ, ਤੇ ਇਹਦਾ ਕਿਵੇਂ ਕਿ ਅੱਜ ਤੁਸੀਂ ਇੱਥੇ ਵੇਚਣ ਆਏ ਹੋ ਜਾਂ ਮਾਲ ਪਸ਼ੂ ਕੋਈ ਹੋਰ ਨਾਲ ਖਰੀਦਣ ਆਏ ਹੋ?
ਇਹ ਦਿਖਾਉਣ ਵਾਸਤੇ ਬਈ।
ਅੱਛਾ, ਸਪੈਸ਼ਲ ਦਿਖਾਉਣ ਵਾਸਤੇ ਆਏ ਹੋ। ਜਿਵੇਂ ਕਿ ਬਾਈ, ਚਲੋ ਆਪਾਂ ਬੱਚੇ ਨੂੰ ਨਹੀਂ ਪੁੱਛ ਸਕਦੇ, ਆਪਾਂ ਬਾਈ ਨੂੰ ਪੁੱਛਦੇ ਹਾਂ, ਸਾਰਾ ਆਪਾਂ ਨੂੰ ਦੱਸੂਗਾ। ਹਾਂਜੀ ਬਾਈ, ਇਹ ਕੀ ਕੰਮ ਵਾਸਤੇ, ਜਿਵੇਂ ਆਪਾਂ ਤੁਸੀਂ ਕਹਿੰਦੇ ਵੀ ਇੱਥੇ ਮਾਲ ਪਸ਼ੂ ਨੂੰ ਦਿਖਾਉਣ ਆਏ ਹੋ, ਜਿਵੇਂ ਕੋਈ ਜਿਵੇਂ ਬੱਕਰੀਆਂ ਦਾ ਆਪਾਂ ਨੂੰ ਲਵਾਉਣ ਵਾਸਤੇ ਕੀ ਫੀਸ ਰੱਖੀ ਗਈ ਆ, ਉਹ ਵੀ ਇਹਨਾਂ ਦਾ ਤੁਸੀਂ।
ਹਾਂ ਹਾਂ ਹਾਂ, 1000 ਰੁਪਿਆ ਫੀਸ ਰੱਖੀ ਹੋਈ ਹੈ ਬਈ।
ਅੱਛਾ ਜੀ।
ਹਾਂ,
ਹਾਂਜੀ ਬਾਈ, ਜਿਵੇਂ ਕਿਸੇ ਨੇ ਕੋਈ ਚੰਗਾ ਬੱਚਾ ਲੈਣ ਵਾਸਤੇ ਇਸ ਬੱਚੇ ਨੂੰ, ਜਿਵੇਂ ਕਿਸੇ ਨੇ ਬੱਚਾ ਲੈਣਾ ਹੋਵੇ ਇਸ ਬੱਕਰੇ ਦਾ, ਉਹ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਆਪਣਾ ਖੁਦ ਨੰਬਰ ਦੱਸੂਗਾ ਵੀ ਕਿਹੜਾ ਨੰਬਰ ਹੈਗਾ। ਹਾਂਜੀ ਬਾਈ, ਖੁਦ ਆਪਣਾ ਨੰਬਰ, ਸੰਪਰਕ ਨੰਬਰ ਦੱਸ ਦਿਓ।
99146 05208, ਭਾਗੀਵਾਂਦਰ।
ਪਿੰਡ ਕਿਹੜਾ ਬਾਈ? ਭਾਗੀਵਾਂਦਰ ਪਿੰਡ ਆ। ਬਾਈ ਨੇ ਬਾਕੀ ਮੋਬਾਈਲ ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਇਸ ਨੰਬਰ 'ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਆ ਬੱਕਰਾ ਤੁਹਾਡੇ ਸਾਹਮਣੇ ਆ, ਤੇ ਜਿਵੇਂ ਕਿ ਬਾਈ ਸਮਾਰ ਕੇ ਦਿਖਾ ਦੇ ਚੰਗੀ ਤਰ੍ਹਾਂ, ਤੇ ਆਪਾਂ ਹੋਰ ਅੱਗੇ ਦਿਖਾਉਣੇ ਆ ਤੁਹਾਨੂੰ, ਕਿਉਂਕਿ ਇੱਧਰੋਂ ਜਿਵੇਂ ਬਹੁਤ ਜ਼ਿਆਦਾ ਇੱਕ ਤਾਂ ਗਰਮੀ ਹੋ ਰਹੀ ਹੈ, ਗਰਮੀ ਕਰਕੇ ਕਿਉਂਕਿ ਸਾਰਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਹਾਂਜੀ, ਆ ਜਾਓ ਬਾਈ, ਕਿਉਂਕਿ ਤੁਹਾਨੂੰ ਸਾਰੀ ਮੰਡੀ ਦੇ ਵਿੱਚੋਂ ਦਿਖਾਇਆ ਜਾਂਦਾ। ਜਿਵੇਂ ਕਿ ਆਜੋ, ਖਾਸ ਪ੍ਰਬੰਧ ਲੰਗਰ ਦਾ, ਚਾਹ ਪਾਣੀ ਦਾ ਇੱਥੇ ਕੀਤਾ ਗਿਆ ਗਾ। ਜੇ ਕਿਸੇ ਨੇ ਜਿਵੇਂ ਕੋਈ ਲੰਗਰ ਛਕਣਾ ਗਾ, ਦੇਖੋ ਜਿਵੇਂ ਕਿ ਤੁਹਾਡੇ ਸਾਹਮਣੇ ਆ ਬਾਈ ਹੋਰੀ ਲੰਗਰ ਛਕ ਰਹੇ ਨੇ, ਤੇ ਆਪਾਂ ਇੱਕ ਦੋ ਬਾਈ ਹੋਰਾਂ ਨੂੰ, ਬਾਪੂ ਹੋਰਾਂ ਨੂੰ ਸਵਾਲ ਕਰਦੇ ਹਾਂ। ਚਲੋ ਸਾਡੇ ਬਾਪੂ ਜੀ ਜੁੱਤੇ ਪਾਏ ਨੇ, ਤੇ ਤੁਸੀਂ ਉਰੇ ਹੀ ਆ ਜਾਓ, ਤੁਹਾਡੇ ਨਾਲ ਗੱਲਬਾਤ ਕਰਨੀ, ਆਪਾਂ ਪੁੱਛਣਾ ਲੰਗਰ ਬਾਰੇ ਤੇ ਵੀ ਕੀ ਗੱਲਬਾਤ ਆ। ਜਿਵੇਂ ਇੱਧਰ ਚਾਹ ਪਾਣੀ ਦਾ ਲੰਗਰ ਲੱਗਿਆ ਹੋਇਆ ਸਾਰਾ, ਤੇ ਵਧੀਆ ਪ੍ਰਬੰਧ ਕੀਤਾ ਹੋਇਆ ਭਾਗੀਵਾਂਦਰ, ਤੇ ਜਮਾ ਰੋਡ ਦੇ ਉੱਤੇ ਆ, ਰੋਡ ਦੇ ਨਾਲ ਹੀ ਸਥਿਤ ਆ। ਤੇ ਆਓ ਬਾਪੂ ਜੀ। ਹਾਂਜੀ, ਜਿਵੇਂ ਬਾਪੂ ਜੀ ਇੱਥੇ ਮੰਡੀ ਦੇ ਵਿੱਚ ਲੰਗਰ ਲਗਾਇਆ ਜਾਂਦਾ, ਕਿਵੇਂ ਇਹਦਾ ਕੋਈ ਚਾਰਜ ਲਿਆ ਜਾਂਦਾ ਕਿ ਸਾਰੀ ਸੰਗਤ ਵਾਸਤੇ ਫ੍ਰੀ ਹੁੰਦਾ?
ਸੰਗਤ ਵਾਸਤੇ ਫਰੀ।
ਅੱਛਾ ਜੀ, ਕਾਹਦਾ ਕਾਹਦਾ ਲੰਗਰ ਲਾਇਆ ਜਾਂਦਾ, ਜਿਵੇਂ ਚਾਹ ਪਾਣੀ ਹੋ ਗਿਆ ਜਾਂ ਰੋਟੀ ਪਾਣੀ?
ਚਾਹ ਪਾਣੀ, ਦਾਲ ਪਾਣੀ, ਰੋਟੀ ਪਾਣੀ। ਹਾਂ।
ਹਾਂਜੀ, ਬਹੁਤ ਵਧੀਆ, ਚੰਗੀ ਗੱਲ ਹੈ ਜੀ। ਜਿਵੇਂ ਕਿ ਇੱਥੇ ਪਾਣੀ ਦਾ ਖੁਦ ਆਰਓ ਦਾ ਪਾਣੀ ਰੱਖਿਆ ਜਾਂਦਾ, ਵਧੀਆ ਪ੍ਰਬੰਧ ਆ ਸਾਰਾ, ਤੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਬਾਈਆਂ ਨੇ। ਆਪਾਂ ਇੱਥੇ ਨੇੜੇ ਜੀ ਵਿੱਚ ਬਾਈ ਫਿਰਦੇ ਨੇ ਜਿਹੜੇ ਖੁਦ ਜਿਹੜੇ ਮੰਡੀ ਆਪਦੇ ਅੰਡਰ ਚਲਾ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੋ ਤੁਹਾਨੂੰ ਕਾਊਂਟਰ ਤੇ ਲੈ ਕੇ ਚੱਲਦੇ ਹਾਂ ਤੇ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਸਵਾਲ ਇੱਕ ਦੋ, ਗੱਲਬਾਤ ਕਰਦੇ ਹਾਂ, ਨਾਲੇ ਆਪਾਂ ਉਹਨਾਂ ਦਾ ਨੰਬਰ ਪਾਵਾਂਗੇ, ਡਿਟੇਲ ਪਾਵਾਂਗੇ। ਹੋਰ ਬਾਈ ਜੀ, ਕੀ ਹਾਲ ਆ? ਕਿਉਂਕਿ ਸਾਰੇ ਬਾਈ ਜਿਵੇਂ ਕਿਸੇ ਦਾ ਵੀ ਸੰਦੇਸ਼ ਕਿਸੇ ਨੇ ਪਹੁੰਚਾਉਣਾ ਹੁੰਦਾ ਮੋਬਾਇਲ ਤੇ, ਸਾਰੇ ਇੱਥੇ ਯੂਟਿਊਬਰ ਵੀ ਆ ਰਹੇ ਨੇ ਤੇ ਸਾਰਿਆਂ ਦਾ ਫਰਜ਼ ਵੀ ਬਣਦਾ ਵੀ ਵੱਧ ਤੋਂ ਵੱਧ ਇਸ ਚੀਜ਼ ਨੂੰ ਦਿਖਾਇਆ ਕਰੋ, ਕਿਉਂਕਿ ਜਿਹਨੂੰ ਨਹੀਂ ਪਤਾ ਉਸ ਨੂੰ ਪਤਾ ਲੱਗ ਜਾਂਦਾ ਵੀ ਮੰਡੀ ਕਿੱਥੇ ਹੈਗੀ। ਕਿਉਂਕਿ ਜਿਵੇਂ ਅਸੀਂ ਇੱਥੋਂ ਲੰਘੇ ਜਾ ਰਹੇ, ਸਾਨੂੰ ਖੁਦ ਨੂੰ ਆਪ ਨੂੰ ਨਹੀਂ ਸੀ ਨੌਲੇਜ ਵੀ ਮੰਡੀ ਇਹ ਕਿੱਥੋਂ ਦੀ ਆ, ਕੀ ਕਾਰਨ ਆ। ਆਪਾਂ ਪੁੱਛ ਰਹੇ ਹਾਂ ਬਾਈ ਨੂੰ, ਬਾਈ ਗੁਲਾਬ ਜੀ ਆਪਾਂ ਨੂੰ ਦੱਸਣਗੇ ਵੀ ਕੀ ਇੱਥੇ ਸਾਰਾ ਜਿਹੜਾ ਕੋਈ ਕਿਹੜਾ ਕਿਹੜਾ ਇੱਥੇ ਮਾਲ ਪਸ਼ੂ ਲਿਆ ਸਕਦਾ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਸਾਡੀ ਮੰਡੀ ਦੇ ਵਿੱਚ ਪਹੁੰਚੋ ਤੁਸੀਂ ਬਾਈ ਜੀ।
ਹਾਂਜੀ ਬਾਈ ਜੀ, ਤੇ ਜਿਵੇਂ ਤੁਹਾਨੂੰ ਇੱਕ ਸਵਾਲ ਕਰ ਰਹੇ ਹਾਂ ਬਾਈ ਜੀ, ਤੇ ਆਪਾਂ ਤੁਹਾਨੂੰ ਪੁੱਛ ਰਹੇ ਹਾਂ, ਜਿਵੇਂ ਇੱਥੇ ਆ ਮੋਟਰਸਾਈਕਲ ਨੇ, ਸਾਧਨ ਨੇ, ਇਹਨਾਂ ਦੀ ਨਿਗਰਾਨੀ ਵਾਸਤੇ ਕੋਈ ਖਾਸ ਪ੍ਰਬੰਧ ਕੀਤਾ ਗਿਆ ਜਾਂ ਕਿਵੇਂ, ਕੀ ਗੱਲਬਾਤ?
ਹਾਂਜੀ ਬਾਈ, ਇਹ ਆਪਾਂ ਸਿਰਫ ਜਾਇਜ਼ 10 ਕੁ ਰੁਪਈਏ ਰੱਖੇ ਹੋਏ ਆ ਵੀ ਸੜਕ 'ਤੇ ਨਾ ਕੋਈ ਸਾਧਨ ਖੜ੍ਹੇ।
ਹਾਂਜੀ ਹਾਂਜੀ ਹਾਂਜੀ
ਆਪਾਂ ਆਵਦੀ ਮੇਲੇ ਦੇ ਵਿੱਚ, ਮੰਡੀ ਦੇ ਵਿੱਚ ਹੀ ਸਾਧਨਾਂ ਦੀ ਪਾਰਕਿੰਗ ਬਣਾਈ ਹੋਈ ਹੈ, ਸਿਰਫ 10 ਰੁਪਈਏ ਰੱਖਿਆ ਜਾਇਜ਼, ਉਹ ਵੀ ਇੱਕ ਸੇਫਟੀ ਲਈ।
ਹਾਂਜੀ ਠੀਕ ਹੈ ਜੀ।
ਕਈ ਵਾਰ ਬੰਦੇ ਕਹਿੰਦੇ ਆ ਬਾਈ ਸਾਰਾ ਸਾਧਨ ਦੀ ਜ਼ਿੰਮੇਵਾਰੀ ਅਤੇ ਵਧੀਆ ਮੰਡੀ ਦੇ ਪ੍ਰਬੰਧ ਆ ਬਾਈ ਜੀ।
ਓਕੇ ਓਕੇ ਜੀ। ਹਾਂਜੀ ਹਾਂਜੀ
ਇਹ ਪਿੰਡ ਭਾਗੀਵਾਂਦਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਹਾਂਜੀ, ਇੱਕ ਆਪਾਂ ਇਸ ਮੋਟਰਸਾਈਕਲਾਂ ਬਾਰੇ ਗੱਲ ਕਰ ਰਹੇ ਹਾਂ, ਕਿਉਂਕਿ ਕਾਰਨ ਇੱਦਾਂ ਦਾ ਜਿਵੇਂ ਕੋਈ ਦੂਰੋਂ ਨੇੜੋਂ ਆਉਂਦਾ ਗਾ, ਮੰਡੀ ਦੇ ਵਿੱਚ ਬੰਦਾ ਬਿਜੀ ਹੋ ਜਾਂਦਾ, ਵਿੱਚ ਹਰ ਇੱਕ ਬੰਦਾ ਉਹੋ ਜਿਹਾ ਨਹੀਂ ਹੁੰਦਾ, ਕੋਈ ਕਿਸੇ ਤਰ੍ਹਾਂ ਦਾ ਬੰਦਾ ਹੁੰਦਾ ਵੀ ਮੋਟਰਸਾਈਕਲ ਨਾ ਚੱਕਿਆ ਜਾਵੇ। ਸੇਫਟੀ ਲਈ ਕੁੱਲ ਇਹਨਾਂ ਨੇ 10 ਰੁਪਏ ਰੱਖੇ ਹੋਏ ਨੇ। 10 ਰੁਪਿਆਂ ਦੀ ਗੱਲ ਕੁਛ ਨਹੀਂ ਹੈਗੀ, ਕਿਉਂਕਿ ਮੋਟਰਸਾਈਕਲ ਅੰਡਰ ਹੋ ਜਾਂਦਾ, ਇਹਨਾਂ ਦੀ ਸੇਫਟੀ ਦੇ ਅੰਡਰ ਆ। ਜੇ ਆਪਾਂ ਬਾਹਰ ਰੋਕਾਂਗੇ, ਬਾਹਰ ਵੀ ਜਗ੍ਹਾ ਹੈ ਨਹੀਂ ਗੀ, ਰੋਡ 'ਤੇ ਇੱਧਰ ਰੋਕਾਂਗੇ, ਗੱਡੀਆਂ ਵਗੈਰਾ ਵਗੈਰਾ ਆਉਂਦੀਆਂ ਨੇ, ਸਾਰੀਆਂ ਹੀ ਪ੍ਰੋਬਲਮ ਹੀ ਪ੍ਰੋਬਲਮਾਂ ਨੇ। ਤੇ ਇੱਕ ਬਾਈ ਨੂੰ ਆਪਾਂ ਇੱਦਾਂ ਪੁੱਛ ਸਕਦੇ ਬਾਈ, ਇੱਥੇ ਕਿਹੜਾ ਮਾਲ ਪਸ਼ੂ ਆਪਾਂ ਲੈ ਕੇ ਆ ਸਕਦੇ ਹਾਂ?
ਇੱਥੇ ਬਾਈ ਜਿਵੇਂ ਬਰਬਰੀ ਬੱਕਰੀਆਂ ਹੋ ਗਈਆਂ ਅਤੇ ਬੱਕਰੇ ਹੋ ਗਏ ਅਤੇ ਬੀਟਲ ਨਸਲ ਦੀਆਂ ਬੱਕਰੀਆਂ ਅਤੇ ਕਾਟੂ ਮਾਲ ਸਾਰੇ ਪ੍ਰਕਾਰ ਦਾ, ਜਿਵੇਂ ਕੁੱਕੜ, ਕਬੂਤਰ, ਚਿੜੀਆਂ, ਸਾਰੇ ਜਾਨਵਰ ਬਾਈ ਜੀ ਪਹੁੰਚਦੇ ਆ ਮੰਡੀ ਦੇ ਵਿੱਚ।
ਹਾਂਜੀ ਹਾਂਜੀ,
ਹਰ ਐਤਵਾਰ ਬੱਕਰੀ ਮੇਲਾ ਲੱਗਦਾ ਪਿੰਡ ਭਾਗੀਵਾਂਦਰ ਜੀ।
ਠੀਕ ਹੈ ਜੀ। ਤੇ ਇੱਕ ਤੁਹਾਡਾ ਨੰਬਰ ਵੀ ਅਸੀਂ ਮੋਬਾਇਲ 'ਤੇ ਵੀ ਪਾ ਦਾਂਗੇ, ਜੇ ਕਿਸੇ ਵੀਰ ਨੇ ਮਾਲ ਪਸ਼ੂ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ, ਮੰਡੀ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦਾ, ਆਪਾਂ ਬਾਈ ਦਾ ਮੋਬਾਇਲ ਨੰਬਰ ਪਾਵਾਂਗੇ, ਸਾਰਾ ਐਡਰੈਸ ਮੋਬਾਇਲ 'ਤੇ ਵੀ ਪਾਵਾਂਗੇ। ਆਪਾਂ ਬਾਈ ਨੂੰ ਪੁੱਛਦੇ ਹਾਂ ਵੀ ਤੁਹਾਡਾ ਨੰਬਰ ਵੀ ਕਨੈਕਟ ਨੰਬਰ ਆ ਜਿਹੜਾ ਖੁਦ ਦਾ, ਉਹ ਬੋਲ ਦਿਓ, ਜਿਹੜਾ ਆਪਾਂ ਮੰਡੀ ਨਾਲ ਰਿਲੇਟਡ ਆ। ਹਾਂਜੀ ਬਾਈ, ਆ ਨੰਬਰ ਦੱਸੋ ਆਪਣਾ।
ਹਾਂਜੀ ਬਾਈ ਜੀ, ਆਪਣਾ ਨੰਬਰ ਹੈਗਾ 9915521022, 9915521022। ਅਤੇ ਬਾਕੀ ਬਾਈ ਜੀ ਜਿਹੜੇ ਜਿਵੇਂ ਵਪਾਰੀ ਵੀਰ ਅਤੇ ਹੋਰ ਆਸੇ ਪਾਸੇ ਪਿੰਡਾਂ 'ਚੋਂ ਵੀਰ ਪਹੁੰਚਦੇ ਆ, ਉਹਨਾਂ ਲਈ ਬਾਈ ਫਰੀ, ਕੋਈ ਪੈਸਾ 1 ਰੁਪਈਆ ਨਹੀਂ। ਸਾਰਾ ਦਿਨ ਤੜਕੇ ਤੋਂ ਲੈ ਕੇ ਚਾਹ ਦਾ ਅਤੇ ਰੋਟੀ ਦਾ, ਠੰਡਾ ਵਾਲੇ ਪਾਣੀ ਦਾ ਲੰਗਰ ਬਾਈ ਜੀ ਫਰੀ ਚਲਾਇਆ ਜਾਂਦਾ ਸੇਵਾ। ਉੱਥੇ ਲੰਗਰ ਚੱਲ ਰਿਹਾ, ਤੁਸੀਂ ਦੇਖ।
ਫੁੱਲ ਫਰੀ ਆ ਸਾਰਾ A to Z, ਜਿਹੜਾ ਆਪਣਾ ਕਿ ਠੰਡੇ ਪਾਣੀ ਦਾ ਪਾਣੀ ਮਿਲੂਗਾ, RO ਦਾ, ਜਿਵੇਂ ਆਪਣਾ ਚਾਹ ਦਾ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ, ਰੋਟੀ ਪਾਣੀ ਦਾ ਸਾਰਾ ਬੇਫਿਕਰ ਹੋ ਕੇ ਬੰਦਾ ਇੱਥੇ ਆਪਣਾ ਮਾਲ ਪਸ਼ੂ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈਗਾ ਬਾਈ ਨੇ ਦੱਸਿਆ ਗਾ, ਆਪਣਾ ਬੱਕਰੀਆਂ ਦਾ ਜਿਵੇਂ ਹੈਗਾ ਗਾ, ਇੱਥੇ ਭਾਗੀਵਾਂਦਰ ਰੋਡ ਦੇ ਨਾਲ ਹੀ ਸਥਿਤ ਹੈ ਇਹ ਮੰਡੀ ਆਪਣੀ। ਤੇ ਇਸ ਬਾਈ ਨੂੰ ਆਪਾਂ ਗੱਲਬਾਤ ਪੁੱਛਦੇ ਹਾਂ ਤੇ ਵੀ ਆਪਾਂ ਨੂੰ ਇਹ ਮੰਡੀ ਤੇ ਕਿਹੜੇ ਦਿਨ ਆ ਸਕਦੇ ਹਾਂ ਆਪਾਂ?
ਇਹ ਬਾਈ ਜੀ ਐਤਵਾਰ ਨੂੰ ਪਹੁੰਚ ਸਕਦੇ ਹੋ, ਹਰ ਐਤਵਾਰ ਹੀ ਲੱਗਦੇ, ਆਪਾਂ ਨੂੰ 2.5 ਸਾਲ ਹੋ ਗਏ ਮੰਡੀ ਲੱਗਦੀ ਨੂੰ।
ਹਾਂਜੀ, ਇਹਦੀ ਸਮਾਪਤੀ ਕਿੰਨੇ ਕੁ ਟਾਈਮ ਤੱਕ ਹੋ ਜਾਂਦੀ ਹੈ ਬਾਈ?
ਜ਼ਿਲ੍ਹਾ ਇਹ ਬਾਈ ਸੁਬਾਹ ਅਸੀਂ ਇੱਥੇ 4 ਕੁ ਵਜੇ ਪਹੁੰਚ ਜਾਂਦੇ ਹਾਂ, ਵੀ 8 ਕੁ ਵਜੇ ਨੂੰ ਮੰਡੀ ਭਰਨ ਲੱਗ ਜਾਂਦੀ ਹੈ, ਸ਼ਾਮ 6-7 ਵਜੇ ਤੱਕ ਮੰਡੀ ਚੱਲਦੀ ਹੈ ਜੀ।
ਹਾਂਜੀ, ਇਹਦਾ ਲਾਸਟ ਟਾਈਮ ਆ 6-7 ਵੱਜ ਜਾਂਦੇ ਨੇ। ਉਦੋਂ ਪਹਿਲਾਂ ਜੇ ਕਿਸੇ ਨੇ ਮਾਲ ਪਸ਼ੂ ਖਰੀਦਣਾ ਵੇਚਣਾ ਹੋਵੇ, ਸਾਰੇ ਦਿਨ ਦੇ ਵਿੱਚ ਤੁਸੀਂ ਲੈ ਕੇ ਆ ਸਕਦੇ ਹੋ, ਕਿਉਂਕਿ ਬਹੁਤ ਵਧੀਆ ਇਹਨਾਂ ਨੇ ਬਾਈਆਂ ਨੇ ਉਪਰਾਲਾ ਕੀਤਾ ਹੋਇਆ। ਤੇ ਜਿਵੇਂ ਅਸੀਂ ਪਿਛਲੇ ਵਾਰੀ ਆਏ ਸੀ, ਉਦੋਂ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਸੀ, ਵੀਡੀਓ ਉੱਤੇ ਬਣਾਉਣੀ ਸੀਗੀ, ਤੇ ਇਸ ਬਾਈ ਨੇ ਦੱਸਿਆ ਵੀ ਆਪਾਂ ਐਤਵਾਰ ਨੂੰ ਲਾਵਾਂਗੇ। ਅੱਜ ਸਪੈਸ਼ਲ ਵੀਡੀਓ ਬਣਾਉਣ ਲਈ ਅੱਕਾਂ ਵਾਲੀ ਤੋਂ ਆਪਾਂ ਇੱਥੇ ਖੁਦ ਭਾਗੀਵਾਂਦਰ ਚੱਲ ਕੇ ਆਏ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਆਪਣੇ ਲਈ ਇੰਨਾ ਟਾਈਮ ਕੱਢਿਆ। ਤੇ ਇਹਨਾਂ ਦੀ ਵੀਡੀਓ ਜਿਵੇਂ ਆਪਾਂ ਪਾਉਣੇ ਆਗੇ, ਸਾਰੀ ਆਪਾਂ ਮੰਡੀ ਦੀ ਵੀਡੀਓ ਪਾਵਾਂਗੇ, ਸਾਰੀ ਕਵਰ ਕਰਤੀ। ਸਾਰੇ ਬੰਦੇ, ਹਰ ਇੱਕ ਬੰਦਾ ਜਿਹਨੂੰ ਪਤਾ ਨਹੀਂ ਇਸ ਮੰਡੀ ਦਾ, ਤੇ ਉਹ ਪਿੰਡ ਭਾਗੀਵਾਂਦਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਣਾ ਸਾਬੋ ਤਲਵੰਡੀ ਹੈ ਨਾ ਬਾਈ ਜੀ?
ਤਲਵੰਡੀ ਸਾਬੋ ਧਾਮ ਦਾ ਮਸਲਾ।
ਤੇ ਇਹਨਾਂ ਤੋਂ ਆਪਣਾ ਤਲਵੰਡੀ ਤੋਂ ਕਿੱਡੀ ਕੁ ਦੂਰ ਰਹਿ ਜਾਂਦਾ ਬਾਈ, ਕਿੰਨਾ ਕਿਲੋਮੀਟਰ ਆ?
ਤਲਵੰਡੀ ਸਾਬੋ ਤੋਂ ਬਾਈ ਜੀ 4 ਕਿਲੋਮੀਟਰ ਹੀ ਆ ਤੇ ਬਠਿੰਡੇ ਤੋਂ ਹੈਗਾ ਇੱਥੋਂ 20 ਕਿਲੋਮੀਟਰ ਜੀ।
ਹਾਂਜੀ, ਬਾਈ ਨੇ ਆਪਾਂ ਨੂੰ ਏਰੀਆ ਵੀ ਦੱਸਤਾ, ਤੁਹਾਡੇ ਲੋਕੇਸ਼ਨ ਵੀ ਦੱਸਤੀ ਸਾਰੀ।
ਮੇਨ ਰੋਡ ਤੇ ਬਾਕੀ ਮੰਡੀ ਆ ਗਈ, ਆਉਣਾ ਜਾਣਾ ਸੌਖਾ ਬਾਈ ਜੀ। ਬਾਕੀ ਸਾਧਨ ਵੀ ਸਾਰੇ ਮੰਡੀ 'ਚ ਆਪਾਂ ਆਪਦੇ ਥੱਲੇ ਖਲਿਆਰਦੇ ਵੀ ਕਿਸੇ ਨੂੰ ਕੋਈ ਦਿੱਕਤ ਨਾ ਲੱਗੇ, ਤੇ ਜਾਨਵਰਾਂ ਦੇ ਲਈ ਪਾਣੀ ਕੋਲ ਦੀ ਕੱਸੀ ਜਾਂਦੀ ਆ, ਬਹੁਤ ਵਧੀਆ ਪੀਣ ਲਈ ਫੁੱਲ ਸਹੂਲਤਾਂ ਬਾਈ ਜੀ।
ਹਾਂਜੀ, ਜਾਨਵਰਾਂ ਵਾਸਤੇ ਵੀ ਫੁੱਲ ਸਹੂਲਤਾਂ ਨੇ, ਬਾਈਆਂ ਨੇ ਪ੍ਰਬੰਧ ਕੀਤਾ ਹੋਇਆ ਛਾਂ ਦਾ, ਸਾਰੇ ਤੰਬੂ ਆਟੋਮੈਟਿਕ ਇੱਧਰੋਂ ਅੱਡੋ ਅੱਡੀ ਲਾਏ ਹੋਏ ਨੇ, ਕਿਉਂਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ ਜੀ। ਸਦਕੇ ਆਓ, ਬਾਈਆਂ ਨਾਲ ਕਨੈਕਟ ਕਰੋ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਬਾਈ ਨਾਲ ਤੁਹਾਨੂੰ ਨੰਬਰ ਬੋਲਤਾ, ਉੱਤੇ ਨੰਬਰ ਪਾਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਪਾਂ ਵੀਡੀਓ ਪਾਈ ਆ, ਸਾਰੇ ਸ਼ੇਅਰ ਤੇ ਲਾਈਕ ਕਰ ਦਿਓ, ਕਿਉਂਕਿ ਆਪਾਂ ਵੀਡੀਓ ਇੱਦਾਂ ਦੀਆਂ ਪਾਉਣੇ ਰਹਿੰਦੇ ਆ, ਤੇ ਸਾਰੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਪੇਜ ਬਣਿਆ ਹੋਇਆ ਫੇਸਬੁੱਕ ਤੇ ਪੇਜ ਨੂੰ ਫੋਲੋ ਕਰ ਲਓ। ਤੇ ਅੱਗੇ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਇੱਦਾਂ ਹੀ ਲੈ ਕੇ ਆਵਾਂਗੇ। ਇੱਕ ਅੱਧੀ ਵਾਰੀ ਵਿੱਚ ਦੀ ਫੇਰ ਪਾਵਾਂਗੇ ਆਪਾਂ ਵੀਡੀਓ। ਜਿਹਨੂੰ ਨਹੀਂ ਪਤਾ ਲੱਗਦਾ, ਉੱਪਰ ਨੰਬਰ ਲਾ ਲਿਓ, ਬਾਈ ਨਾਲ ਕਨੈਕਟ ਕਰ ਲਿਓ। ਜਦੋਂ ਵੀ ਤੁਸੀਂ ਆਉਣਾਗਾ, ਸਮਾਂ ਕੋਈ ਵੀ ਕੁਛ ਪੁੱਛਣਾ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।